ਗੇਟਕਿਮਾ ਪੁਲਿਸ ਦੀ ਜਿਹੜੀ ਪੁਲਿਸ ਪਾਰਟੀ ਹੈ ਉਹਨਾਂ ਨੇ ਇਨਫੋਰਮੇਸ਼ਨ ਬੇਸ ਇੱਕ ਹੋਰ ਅਚੀਵਮੈਂਟ ਹਾਸਲ ਕੀਤੀ ਹੈ ਉਹਨਾਂ ਨੇ ਦਾਣਾ ਮੰਡੀ ਜਿਹੜੀ ਭਗਤਾਵਾਲਾ ਹੈਗੀ ਉੱਥੇ ਦੋ ਬੰਦੇ ਉਹਨਾਂ ਨੇ ਸ਼ੱਕ ਦੇ ਤੌਰ ਤੇ ਗ੍ਰਿਫਤਾਰ ਕੀਤੇ ਔਰ ਉਹਨਾਂ ਕੋਲੋਂ ਦੋ ਪਿਸਟਲ ਮਿਲੇ ਆ ਪੱਤੀਬੌਰ ਦੇ ਵਕੀਲ ਕੁਮਾਰ ਲੋਹਾਰਕਾ ਰੋਡ ਔਰ ਸਿਪਲ ਕੁਮਾਰ ਇਹ ਦੋਨੇ ਆਊਟ ਆਫ ਸਟੇਟ ਦੇ ਨੇ ਬਿਹਾਰ ਸਾਈਡ ਦੇ ਨੇ ਇੱਥੇ ਇਹ ਲੇਬਰ ਵਗੈਰਾ ਦਾ ਕੰਮ ਕਰ ਰਹੇ ਸੀਗੇ ਔਰ ਇਹਨਾਂ ਕੋਲ 2 32 ਬੋਲ ਦੇ ਪਿਸਟਲ ਮਲੇ ਨੇ ਔਰ 2 ਲਾਈਵ ਕੈਟਰੇਜ ਮਲੇ ਨੇ ਬਹੁਤ ਹੀ ਵਧੀਆ ਅਚੀਵਮੈਂਟ ਹੈਗੀ ਇਹਨਾਂ ਨੇ ਕਿਤੇ ਨਾ ਕਿਤੇ ਵਰਤਨੇ ਸੀਗੇ ਔਰ ਜਿੱਥੋਂ ਇਹ ਲਿਆਂਦੇ ਨੇ ਕਿੱਥੋਂ ਇਹਨਾਂ ਦਾ ਕਨੈਕਸ਼ਨ ਹੈ ਕੋ ਸਾਰਾ ਇਹਨੂੰ ਜਿਹੜਾ ਨੈਟਵਰਕ ਨੂੰ ਸਾਰਾ ਅਨਰਥ ਕੀਤਾ ਜਾ ਰਿਹਾ ਔਰ ਇਹ ਗੇਟਖੀਮਾ ਪੁਲਿਸ ਦੀ ਜਿਹੜੀ ਬਹੁਤ ਵੱੱਚੀ ਅਚੀਵਮੈਂਟ ਹੈ ਬਹੁਤ ਵਧੀਆ ਕਾਮਯਾਬੀ ਹਾਸਿਲ ਹੋਈ ਹੈ ਇਨਸਪੈਕਟਰ ਮਨਜੀਤ ਕੌਰ ਜਿਹੜੇ ਗੇਟਖੀਮਾ ਦੇ ਐਸਐਚਓ ਨੇ ਸਪੈਸ਼ਲੀ ਉਹਨਾਂ ਦੀ ਇਹ ਕਾਫੀ ਵਧੀਆ ਕਾਰਜਕਾਰੀ ਹੈ ਔਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰ ਨੇ ACP ਇਸ ਜਸਪਾਲ ਸਿੰਘ ਔਰ ਵਿਸ਼ਾਲਜੀ جی ADC PC ਸਿਟੀ 1 ਔਰ ਉਹਨਾਂ ਦੀ ਨਿਗਰਾਨੀ ਚ ਸਾਰੀ ਕਾਮਯਾਬੀ ਹੋਈ ਹੈ ਔਰ ਇੱਥੇ ਮੈਨ ਨਾਲੇ ਵੀ ਕਮਾਂ ਕਹਿਣਾ ਚਾਹੁੰਦਾ ਵੀ ਜਿਹੜੇ ਅਜਿਹੇ ਅਨਸਰ ਨੇ ਮਾੜੇ ਜਿਹੜੇ ਅਜਿਹੇ ਕੰਮਾਂ ਚ ਪਏ ਹੋਏ ਨੇ ਇਹਨਾਂ ਦੇ ਖਿਲਾਫ ਕਮਿਸ਼ਨਰ ਪੁਲਿਸ ਅਨਸਰ ਵੱਲੋਂ ਲਗਾਤਾਰ ਪੁਲਿਸ ਕਾਰਵਾਈ ਕੀਤੀ ਜਾ ਰਹੀ ਹੈ